ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਭੈਣੋ ਤੇ ਭਰਾਓ। ਮੈਂ ਹਮੇਸ਼ਾ ਹੀ ਵੀਡੀਓ ਬਣਾਉਣੀ ਹੈਗੀ ਇਮੀਗ੍ਰੇਸ਼ਨ ਦੇ ਬਾਰੇ, ਕੋਈ ਨਾ ਕੋਈ ਨਵਾਂ ਰੂਲ ਆਉਂਦਾ ਰਹਿੰਦਾ, ਮੈਂ ਦੱਸਦੀ ਰਹਿੰਦੀ ਹਾਂ। ਪਰ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਇੰਡੀਆ ਦੇ ਬਾਰੇ। ਮੈਂ ਤੁਹਾਨੂੰ ਇੱਥੋਂ ਦੀ ਪੜ੍ਹਾਈ ਦੇ ਬਾਰੇ ਸੱਚ ਦੱਸਣਾ ਚਾਹੁੰਦੀ ਹਾਂ। ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਮੈਂ ਉਦੋਂ ਦੀਆਂ ਗੱਲਾਂ ਕਰਦੀ ਹਾਂ। ਉਸ ਤੋਂ ਬਾਅਦ ਮੈਂ ਕਾਫੀ 4-5 ਸਾਲ ਟੀਚ ਵੀ ਕੀਤਾ ਆ। ਅਤੇ ਮੈਂ ਜਦੋਂ ਮੰਨ ਲਓ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦੀ, ਮੈਂ ਸੱਤਵੀਂ ਦੇ ਵਿੱਚ ਪੜ੍ਹਦੀ ਸੀ, ਠੀਕ ਹੈ। ਅਤੇ ਸੱਤਵੀਂ ਕਲਾਸ ਦੇ ਵਿੱਚ ਜਿਹੜੇ ਪੇਪਰ ਹੁੰਦੇ ਆ, ਮੰਨ ਲਓ ਉਹ ਲਾਸਟ ਦੇ ਉੱਪਰ ਹੁੰਦੇ ਨੇ, ਠੀਕ ਆ। ਅਸੀਂ ਸਾਰਾ ਸਾਲ ਨਹੀਂ ਸੀ ਪੜ੍ਹਦੇ ਹੁੰਦੇ ਕਿ ਭਾਈ ਪੇਪਰਾਂ ਵੇਲੇ ਪੜ੍ਹ ਲਾਂਗੇ, ਹਜੇ ਕਿਹੜਾ ਨੰਬਰ ਲੱਗਣੇ ਆ। ਜਦੋਂ ਮੈਂ ਕੈਨੇਡਾ ਦੇ ਵਿੱਚ ਆਈ, ਇੱਥੇ ਆ ਕੇ ਜਦੋਂ ਸਾਡੇ ਟੈਸਟ ਹੁੰਦੇ ਨੇ, ਅਸੀਂ ਹੋਮਵਰਕ ਆਪਣਾ ਸਬਮਿਟ ਕਰਾਉਂਦੇ ਹਾਂ, ਅਸੀਂ ਆਪਣਾ ਹੋਮਵਰਕ ਅਪਲੋਡ ਕਰਦੇ ਹਾਂ, ਠੀਕ ਆ, ਤਾਂ ਸਾਨੂੰ ਇਹ ਹੁੰਦਾ ਆ ਕਿ ਸਾਡੇ ਉਹਦੇ ਵਿੱਚੋਂ ਵੀ ਨੰਬਰ ਲੱਗਦੇ ਆ। ਹੁਣ ਮੰਨ ਲਓ ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦੀ ਹਾਂ। ਪਹਿਲਾਂ ਤਾਂ ਮੈਂ ਤੁਹਾਨੂੰ ਕੈਨੇਡਾ ਬਾਰੇ ਦੱਸਦੀ ਹਾਂ। 100 ਨੰਬਰ ਨੇਗੇ, 100 ਦੇ ਵਿੱਚੋਂ ਇਹਨਾਂ ਨੇ ਕੀ ਕਰਨਾ, 30 ਨੰਬਰਾਂ ਦਾ ਪੇਪਰ ਰੱਖ ਲਿਆ, ਠੀਕ ਆ। ਰਹਿ ਗਏ ਪਿੱਛੇ 70। 70 ਦੇ ਵਿੱਚੋਂ 40 ਦਾ ਇਹਨਾਂ ਨੇ ਹੋਮਵਰਕ ਰੱਖ ਲਿਆ। ਇਹਨਾਂ ਨੇ ਕਹਿ ਤਾ ਕਿ ਤੁਸੀਂ ਆਹ ਲਿਖ ਕੇ ਲੈ ਕੇ ਆਉਣਾ ਘਰੋਂ। ਅਸੀਂ ਲਿਖ ਲਿਆਂਦਾ। ਇਹਨਾਂ ਨੇ ਚੈੱਕ ਕਰਨਾ ਕਿ ਬੱਚੇ ਨੇ ਨਕਲ ਨੁਕਲ ਤਾਂ ਨਹੀਂ ਮਾਰੀ, ਮੈਂ ਇੰਟਰਨੈਟ 'ਤੇ ਤਾਂ ਨਹੀਂ ਇਹਨਾਂ ਨੇ ਦੇਖ ਕੇ ਕੀਤਾ ਹੋਇਆ। ਇਹਨਾਂ ਨੂੰ ਸਾਰਾ ਕੁਛ ਪਤਾ ਲੱਗ ਜਾਂਦਾ, ਇਹਨਾਂ ਕੋਲ ਬਹੁਤ ਵੱਡੇ ਸੋਫਟਵੇਅਰ, ਸਾਰਾ ਕੁਛ ਇਹਨਾਂ ਕੋਲ ਹੁੰਦਾ ਆ, ਠੀਕ ਆ। ਬਹੁਤ ਵੱਡੇ ਇੰਸਟੀਚਿਊਟ ਨੇ ਇਹ, ਠੀਕ ਆ। ਹੁਣ ਰਹਿ ਗਏ ਪਿੱਛੇ 30 ਨੰਬਰ। ਇਹਦੇ ਵਿੱਚੋਂ 15 ਇਹਨਾਂ ਨੇ ਸਾਨੂੰ ਕਹਿਣਾ ਕਿ ਤੁਸੀਂ ਸਾਰੀ ਕਲਾਸ ਦੇ ਜਾ ਕੇ ਸਾਹਮਣੇ ਬੋਲਣਾ, ਪ੍ਰੈਜੈਂਟੇਸ਼ਨ ਰੱਖਣੀ ਆ, ਠੀਕ ਆ। ਹੁਣ ਪ੍ਰੈਜੈਂਟੇਸ਼ਨ ਇੱਥੋਂ ਵਾਲੇ ਮੇਰੇ ਭੈਣਾਂ ਭਰਾਵਾਂ ਨੂੰ ਪਤਾ ਹੋਣਾ, ਬਟ ਮੈਂ ਦੱਸਣਾ ਚਾਹੁੰਦੀ ਹਾਂ ਇੰਡੀਆ ਵਾਲਿਆਂ ਨੂੰ। 15 ਨੰਬਰ ਉਹਦੇ ਲੱਗ ਗਏ, ਠੀਕ ਆ। ਅਤੇ ਬਾਕੀ ਰਹਿ ਗਏ ਪੰਜ। ਉਹ ਕਈ ਵਾਰ ਗਰੁੱਪ ਪ੍ਰੈਜੈਂਟੇਸ਼ਨ ਹੁੰਦੀ ਆ ਕਿ ਗਰੁੱਪ ਦੇ ਵਿੱਚ ਤੁਸੀਂ ਕੋਈ ਵੱਡਾ ਹੋਟਲ ਲੈ ਕੇ ਆ ਰਹੇ ਹੋ, ਬਿਜ਼ਨਸ ਪਲਾਨ ਲੈ ਕੇ ਆ ਰਹੇ ਹੋ, ਉਹਦੇ ਬਾਰੇ ਤੁਸੀਂ ਬੋਲੋ, ਠੀਕ ਆ। ਅਸੀਂ ਸਾਰੇ ਗਰੁੱਪ ਨੇ ਉਹਦੇ ਬਾਰੇ ਬੋਲਣਾ ਹੁੰਦਾ ਆ। ਇੱਦਾਂ ਕਰਕੇ ਨੰਬਰ ਲੱਗਦੇ ਆ। ਇਹ ਨਹੀਂ ਹੈਗਾ ਕਿ ਇਕੱਲੇ ਲਿਖਾਈ ਦੇ ਨੰਬਰ ਲੈ ਲੈਂਦੇ ਆ, ਸਾਨੂੰ ਬੁਲਾ ਕੇ ਵੀ ਦੇਖਦੇ ਆ, ਸਾਥੋਂ ਟੈਸਟ ਵੀ ਲੈਂਦੇ ਆ, ਸਾਥੋਂ ਹੋਮਵਰਕ ਵੀ ਕਰਾਉਂਦੇ ਆ, ਸਾਰਿਆਂ ਦੇ ਨੰਬਰ ਇਕੱਠੇ ਹੋ ਹੋ ਕੇ ਲੱਗਦੇ ਆ, ਠੀਕ ਹੈ। ਅਤੇ ਹੁਣ ਇੰਡੀਆ ਦੇ ਵਿੱਚ ਕੀ ਆ, ਮੈਨੂੰ ਸਭ ਤੋਂ ਵੱਡਾ ਪ੍ਰੋਬਲਮ ਇਹ ਲੱਗ ਰਿਹਾ ਇੰਡੀਆ ਦੇ ਵਿੱਚ ਕਿ ਉੱਥੇ ਜਿਹੜੀ ਹਰ ਕਲਾਸ ਆ ਨਾ, ਉਹ ਬੋਰਡ ਦੀ ਨਹੀਂ ਹੈਗੀ। ਮੈਂ ਇਹ ਚਾਹੁੰਦੀ ਹਾਂ ਕਿ ਵੀ ਥਰਡ ਕਲਾਸ ਤੋਂ ਲੈ ਕੇ, ਸੈਕਿੰਡ ਥਰਡ ਕਲਾਸ ਤੋਂ ਲੈ ਕੇ ਹਰ ਕਲਾਸ ਬੋਰਡ ਦੀ ਹੋਣੀ ਚਾਹੀਦੀ ਆ, ਹਰ ਕਲਾਸ ਬੋਰਡ ਦੀ। ਬੱਚੇ ਪੜ੍ਹਦੇ ਨਹੀਂ, ਪੰਜਵੀਂ ਬੋਰਡ ਦੀ ਆ, ਪੰਜਵੀਂ ਦੀ ਪੜ੍ਹ ਲਓ। ਪਹਿਲਾਂ ਤਾਂ ਤੁਹਾਨੂੰ ਪਤਾ ਪੰਜਵੀਂ ਅਤੇ ਅੱਠਵੀਂ ਇਹ ਵੀ ਬੋਰਡ ਬਾਰਡ ਦੀਆਂ ਨਹੀਂ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਹੁਣ 10th board ਦੀ ਕਰ ਦਿੰਦੇ ਆ ਨਾ, ਪਲੱਸ 1 ਬੋਰਡ ਦੀ ਨਹੀਂ ਕਰਦੇ, ਬੱਚੇ ਫਿਰ ਨਹੀਂ ਪੜ੍ਹਦੇ। ਪਲੱਸ 2 ਵੇਲੇ ਤਾਂਹੀਓ ਤਾਂ ਰੱਟਾ ਸਿਸਟਮ ਚੱਲਦਾ। ਰੱਟਾ ਸਿਸਟਮ, ਤੁਸੀਂ ਜਿੱਡੇ ਮਰਜ਼ੀ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਭੇਜ ਦਿਓ, ਤੁਹਾਡੇ ਬੱਚੇ ਨੇ ਉਦੋਂ ਹੀ ਪੜ੍ਹਨਾ ਆ ਜਦੋਂ ਉਹਦਾ ਦਿਮਾਗ ਹੋਣਾ ਆ, ਠੀਕ ਹੈ। ਜੇ ਤੁਸੀਂ ਆਪਣੇ ਬੱਚੇ 'ਤੇ ਖੁਦ ਧਿਆਨ ਦਿੰਦੇ ਹੋ। ਮੈਂ ਕਈ ਸਕੂਲਾਂ ਦੇ ਵਿੱਚ ਪੜ੍ਹਾਇਆ, ਜਿੰਨੇ ਵੀ ਵੱਡੇ ਸਕੂਲ ਨੇ, ਮੈਂ ਸਕੂਲਾਂ ਦਾ ਨਾਮ ਮੈਂਸ਼ਨ ਨਹੀਂ ਕਰੂੰਗੀ ਕਿਉਂਕਿ ਮੈਂ ਕਿਸੇ ਵੀ ਸਕੂਲ ਦੀ ਕੋਈ ਪ੍ਰਮੋਸ਼ਨ ਨਹੀਂ ਕਰੂੰਗੀ ਨਾਮ ਲੈ ਕੇ।
ਤੇ ਸਕੂਲਾਂ ਦਾ ਇਹ ਹੈਗਾ, ਨਾ ਹੀ ਮੈਂ ਕਿਸੇ ਸਕੂਲਾਂ ਦੀ ਨਿੰਦਿਆ ਕਰੂੰਗੀ, ਹਰ ਇੱਕ ਦਾ ਆਪਣਾ ਐਜੂਕੇਸ਼ਨ ਸਿਸਟਮ ਹੈਗਾ ਆ, ਬਟ ਮੈਂ ਨਿੰਦਿਆ ਕੀ ਕਰੂੰਗੀ, ਮੈਂ ਕਿਸੇ ਸਕੂਲ ਦੇ ਵਿੱਚ ਪੜ੍ਹਾ ਨਹੀਂ ਆ, ਠੀਕ ਆ। ਬੱਚਿਆਂ ਨੂੰ ਨਾ ਮੁਰਗਿਆਂ ਵਾਂਗੂ ਖਿੱਚ ਕੇ ਲਿਆਂਦਾ ਜਾਂਦਾ, ਆਓ ਤੁਹਾਡੀਆਂ ਫੋਟੋਆਂ ਖਿੱਚੀਏ, ਆਇਓ ਤੁਹਾਡੀਆਂ ਫੋਟੋਆਂ ਖਿੱਚੀਏ, ਠੀਕ ਆ। ਫੋਟੋਆਂ ਖਿੱਚੀਆਂ ਜਾਂਦੀਆਂ ਉਹਨਾਂ ਦੀਆਂ, ਫੋਟੋਆਂ ਖਿੱਚ ਕੇ ਆਹ ਲਓ ਜੀ ਗ੍ਰੀਨ ਡੇ, ਆਹ ਲਓ ਜੀ ਰੈੱਡ ਡੇ, ਆਹ ਲਓ ਜੀ ਵਾਈਟ ਡੇ, ਠੀਕ ਆ। ਫਰੂਟ ਕੱਟ ਲਿਆਓ, ਫਲਾਨਾ ਕੱਟ ਲਿਆਓ, ਧਮਕਾ ਕੱਟ ਲਿਆਓ, ਠੀਕ ਆ। ਸੱਚ ਦੱਸਾਂ ਤੁਹਾਨੂੰ ਅੱਜ ਸਕੂਲਾਂ ਦਾ, ਨਾ ਤਾਂ ਉੱਥੇ ਤੁਹਾਡੇ ਬੱਚੇ ਜਿਹੜੇ ਤੁਸੀਂ ਸੇਬ ਸੰਤਰੇ ਪਾ ਕੇ ਭੇਜਦੇ ਹੋ, ਨਾ ਤਾਂ ਉਹ ਖਾਂਦੇ ਨੇ। ਛੋਟੇ ਬੱਚਿਆਂ ਦੀ ਗੱਲ ਕਰਦੀ ਹਾਂ ਮੈਂ। ਤੁਹਾਨੂੰ ਐਂ ਹੁੰਦਾ ਨਾ ਸਕੂਲ 'ਚ ਜਾ ਕੇ ਖਾ ਲੈਣਗੇ, ਕੁਛ ਨਹੀਂ ਉਹ ਖਾਂਦੇ ਖੁੰਦੇ, ਉਹਦਾ ਟੱਚ ਵੀ ਨਹੀਂ ਕਰਦੇ। ਜਿਹੜੇ ਜਵਾਕ ਮਾਵਾਂ ਕੋਲ ਕੁਛ ਨਹੀਂ ਨਾ ਖਾ ਸਕਦੇ, ਉਹ ਮੈਡਮਾਂ ਕੋਲ ਆ ਕੇ ਕਿੱਥੋਂ ਖਾ ਲੈਣਗੇ ਯਾਰ? ਕਿਹੜੇ ਜ਼ਮਾਨੇ 'ਚ ਫਿਰਦੇ ਤੁਸੀਂ? ਉਹ ਸਾਡੇ ਵਾਲੇ ਜਵਾਕ, ਸਾਡੇ ਵਰਗੇ ਜਵਾਕ ਥੋੜ੍ਹਾ ਨਾ ਨੇ ਕਿ ਕਦੇ ਹੈ ਨਾ ਸਾਲ 6 ਮਹੀਨਿਆਂ ਦੇ ਵਿੱਚ ਕੋਈ ਫਰੂਟ ਆਉਂਦਾ ਸੀ ਘਰੇ, ਹੈ ਨਾ, ਮਠਾਈਆਂ ਆਉਂਦੀਆਂ ਸੀ, ਭੱਜ ਕੇ ਖਾਂਦੇ ਸੀ। ਸ਼ਹਿਰਾਂ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਡੇ ਬੱਚੇ ਤੁਹਾਡੇ ਕੋਲ ਨਹੀਂ ਕੁਛ ਖਾ ਰਹੇ, ਮੈਡਮਾਂ ਕੋਲ ਆ ਕੇ ਕਿੱਥੋਂ ਖਾ ਲੈਣਗੇ? ਨਹੀਂ ਖਾ ਸਕਦੇ ਨਾ। ਇਹ ਤਾਂ ਇੱਕ ਆਮ ਜਿਹੀ ਗੱਲ ਆ। ਸਭ ਤੋਂ ਬੱਚਾ ਨੇੜੇ ਆਪਣੀ ਮਾਂ ਦੇ ਹੁੰਦਾ ਆ। ਖਾਣੇ ਦੀ ਵੀ ਗੱਲ ਕਰੂੰਗੀ ਤੇ ਮੈਂ ਪੜ੍ਹਾਈ ਦੀ ਵੀ ਗੱਲ ਕਰੂੰਗੀ। ਤਾਂ ਤੁਹਾਨੂੰ ਯਕੀਨ ਆ ਕਿ ਤੁਹਾਡਾ ਬੱਚਾ ਇੰਨਾ ਖਾਣਾ ਖਾ ਸਕਦਾ, ਉਨਾ ਹੀ ਭੇਜਿਆ ਕਰੋ, ਸਾਦੀ ਰੋਟੀ ਭੇਜ ਦਿਆ ਕਰੋ ਉੱਥੇ। ਕੋਈ ਫਰੂਟ ਫਰਾਟ ਨਹੀਂ, ਸਾਰੇ ਫਰੂਟ ਜਿਹੜੇ ਨੇ ਡਸਟਬਿਨ ਦੇ ਵਿੱਚ ਜਾਂਦੇ ਆ। ਇਹ ਬਿਲਕੁਲ ਸੱਚ ਆ। ਮੈਂ ਉੱਥੇ ਟੀਚਰ ਰਹੀ ਆਂਗੀ, ਕਈ ਸਕੂਲਾਂ ਦੇ ਵਿੱਚ ਰਹੀ ਹਾਂ। ਜਿਹੜੇ ਬਾਹਲਾ ਦਿਖਾਵਾ ਨਹੀਂ ਕਰਦੇ, ਪੇਪਰ ਹੀ ਕਟਾਈ ਜਾਂਦੇ ਆ, ਫੁੱਲ ਝੜੀਆਂ ਹੀ ਲਵਾਈ ਜਾਂਦੇ ਆ, ਇੱਧਰ ਸਜਾ ਦਿਓ ਪੈਲਸਾਂ ਨੂੰ, ਇੱਧਰ ਸਜਾ ਦਿਓ। ਯਾਰ ਉਹ ਸਕੂਲ ਆ, ਪੈਲਸਾਂ ਥੋੜ੍ਹਾ ਉਹਨਾਂ ਨੇ, ਉਹ ਸਕੂਲ ਨੇ। ਕਿੰਨਾ ਕੁ ਉਹਨਾਂ ਨੂੰ ਤੁਸੀਂ ਸਜਾ ਲਓਗੇ? ਇੱਧਰ ਫੋਟੋ ਲਾ ਦਿਓ, ਆਹ ਫੋਟੋ ਲਾ ਦਿਓ। ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ, ਹੈ ਨਾ। ਉਹਨਾਂ ਦੇ ਫੋਟੋਆਂ ਹੀ ਲਾਈ ਜਾਣਗੇ, ਫੋਟੋਆਂ ਹੀ ਲਾਈ ਜਾਣਗੇ, ਫੋਟੋਆਂ ਹੀ ਲਾਈ ਜਾਣਗੇ, ਗਰੀਨ ਡੇ, ਯੈਸ ਪਾਪਾ, ਇੱਦਾਂ ਦਾ ਕਰਕੇ। ਸੋ ਪਲੀਜ਼, ਜਿਹੜੇ ਸਕੂਲਾਂ 'ਚ ਇੰਨਾ ਦਿਖਾਵਾ ਕੀਤਾ ਜਾਂਦਾ ਨਾ, ਉੱਥੇ ਤਾਂ ਆਪਦੇ ਬੱਚਿਆਂ ਨੂੰ ਨਾ ਹੀ ਤੋਰੋ। ਮੈਂ ਹੁਣ ਮੇਰੇ ਖੁਦ ਭਾਣਜੀ ਹੋਈ ਹੈ ਕਿਸੇ ਵਕਤ, ਮੈਂ ਸਕੂਲਾਂ ਬਾਰੇ ਸੋਚਦੀ, ਅਸੀਂ ਵੱਡੇ ਵੱਡੇ ਸਕੂਲਾਂ ਬਾਰੇ ਸੋਚਦੀ, ਮੈਂ ਕਿਹਾ ਨਹੀਂ ਯਾਰ, ਉੱਥੇ ਤਾਂ ਬਹੁਤ ਦਿਖਾਵਾ, ਉੱਥੇ ਮੈਂ ਪੜ੍ਹਾ ਚੁੱਕੀ ਹਾਂ। ਜਿਹੜਾ ਪੂਰਾ ਬਰਨਾਲੇ ਦਾ ਨਾਮੀ ਮਤਲਬ ਕਿ ਸਕੂਲ ਹੈ ਨਾ, ਮੈਂ ਉਹਨਾਂ 'ਚ ਪੜ੍ਹਾ ਚੁੱਕੀ ਹਾਂ, ਮੈਨੂੰ ਪਤਾ ਆ ਕਿ ਦਿਖਾਵਾ ਕਰਦੇ ਆ, ਠੀਕ ਆ। ਆਉਂਦਾ ਬੱਚਿਆਂ ਨੂੰ ਕੁਛ ਨਹੀਂ ਹੁੰਦਾ, ਮੈਂ ਨਹੀਂ ਕਹਿੰਦੀ ਆਉਂਦਾ ਬੱਚਿਆਂ ਨੂੰ ਹੁੰਦਾ। ਦੇਖੋ, ਜਿਹੜੇ ਪੇਰੈਂਟਸ ਆਪਣੇ ਬੱਚਿਆਂ 'ਤੇ ਧਿਆਨ ਦਿੰਦੇ ਆ, ਕੋਈ ਅਸੀਂ ਟੀਚਰ ਹੁੰਦੇ ਆ ਜਿਹੜੇ, ਉਹ ਸਾਰਾ ਕੁਛ ਉਹਨਾਂ ਦੇ ਦਿਮਾਗ 'ਚ ਨਹੀਂ ਪਾ ਸਕਦੇ ਘੋਲ ਕੇ, ਹੈ ਨਾ। ਕੋਈ ਅਸੀਂ ਜਾਦੂ ਨਹੀਂ ਕਰਦੇ ਹੈਗੇ ਜਦੋਂ ਤੁਸੀਂ ਸਕੂਲ 'ਚ ਸਾਡੇ ਕੋਲ ਬੱਚਾ ਛੱਡ ਲਿਆਉਂਦੇ ਹੋ ਕਿ ਤੁਹਾਡਾ ਦਿੱਤਾ ਖਾਣਾ ਵੀ ਖਾ ਲੂਗਾ ਅਤੇ ਹੈ ਨਾ ਸਾਡੇ ਕੋਲ ਆ ਕੇ ਜ਼ਿਆਦਾ ਪੜ੍ਹ ਵੀ ਲਊਗਾ। ਅਸੀਂ ਹੋਮਵਰਕ ਦਿੱਤਾ ਆ, ਤੁਸੀਂ ਉਹ ਤੋਂ ਹੋਮਵਰਕ ਕਰਾਓ ਜਿੰਨਾ ਉਹ ਕਰਦਾ, ਜਿੰਨਾ ਕੁ ਤੁਹਾਡੇ ਕੋਲ ਘਰੇ ਲਿਖਦਾ, ਉਨਾ ਕੁ ਸਾਡੇ ਕੋਲ ਲਿਖਦਾ। ਤੋ ਤੁਸੀਂ ਸ਼ਿਕਾਇਤਾਂ ਲਾ ਕੇ ਆਈ ਜਾਂਦੇ ਹੋ, ਪ੍ਰਿੰਸੀਪਲ ਆਫਿਸ ਸ਼ਿਕਾਇਤਾਂ ਲੈ ਕੇ ਆਈ ਜਾਂਦੇ ਹੋ, ਆਈ ਜਾਂਦੇ ਹੋ, ਆਈ ਜਾਂਦੇ ਹੋ। ਕੀ ਕਰੀਏ ਅਸੀਂ? ਟੀਚਰਾਂ ਕੋਲ ਕੋਈ ਹੱਲ ਨਹੀਂ ਹੁੰਦਾ। ਜੇ ਬੱਚੇ, ਤਾਂਹੀਓ ਤਾਂ ਬੱਚੇ ਸਿੱਖ ਨਹੀਂ ਪਾਉਂਦੇ। ਵੱਡੇ ਵੱਡੇ ਸਕੂਲਾਂ ਦੇ ਵਿੱਚ ਵੀ ਮਾੜੇ ਜਵਾਕ ਪੜ੍ਹਦੇ ਨੇ, ਜਿਨ੍ਹਾਂ ਦੇ ਪੇਰੈਂਟਸ ਸਰਕਾਰੀ ਟੀਚਰ ਨੇ, ਸਰਕਾਰੀ ਡਾਕਟਰ ਨੇਗੇ, ਹੈ ਨਾ। ਮੈਂ ਬਰਨਾਲੇ ਦੇ ਵਿੱਚ ਕਾਫੀ ਡਾਕਟਰਸ ਸੀਗੇ, ਨਾਮੀ ਸਰਕਾਰੀ ਡਾਕਟਰ, ਉਹਨਾਂ ਦੇ ਬੱਚਿਆਂ ਨੂੰ ਮੈਂ ਖੁਦ ਪੜ੍ਹਾਉਂਦੀ ਰਹੀ ਹਾਂ, ਠੀਕ ਹੈ। ਅਤੇ ਉਹ ਖੁਦ ਵੀ ਤਾਂ ਘਰੇ ਕੇਅਰ ਕਰਦੇ ਨੇ ਨਾ ਆਪਣੇ ਬੱਚਿਆਂ ਦੀ।
ਵੱਡੇ ਸਕੂਲ 'ਚ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਬੱਚੇ ਨੂੰ ਕਿ ਉੱਥੇ ਪੜ੍ਹਾਈ ਦਾ ਸਿਸਟਮ ਵਧੀਆ ਆ। ਅਤੇ ਇਹ ਗੱਲ ਮੈਂ ਤੁਹਾਨੂੰ ਵੈਸੇ ਹੀ ਨਾਲ ਐਡ ਕਰ ਦਿੱਤੀ ਆ। ਹੁਣ ਮੈਂ ਕਰਦੀ ਸੀ ਬੋਰਡ ਦੀਆਂ ਕਲਾਸਾਂ ਦੀ ਗੱਲ, ਉਹ ਵੀ ਭਾਈ ਮੈਂ ਤੁਹਾਨੂੰ ਦੱਸ ਦਿੱਤੀ ਆ ਕਿ ਹੈ ਨਾ ਬੱਚੇ ਉਦੋਂ ਹੀ ਪੜ੍ਹਦੇ ਨੇ, ਤਾਂ ਹੀ ਉਹ ਰੱਟਾ ਸਿਸਟਮ ਸ਼ੁਰੂ ਹੁੰਦਾ। ਹੁਣ ਕੈਨੇਡਾ ਦੇ ਵਿੱਚ ਕੀ ਆ, ਇੱਥੇ ਬੱਚਿਆਂ ਨੂੰ ਹੈ ਨਾ, ਮੈਨੂੰ ਦੱਸਿਆ ਸੀ ਕਿਸੇ ਨੇ ਕਿ ਦੇਖੋ, ਮੈਂ ਛੋਟੇ ਬੱਚਿਆਂ ਦੇ ਸਕੂਲ ਦੇ ਵਿੱਚ ਕਦੇ ਇੱਥੇ ਨਹੀਂ ਗਈ ਹੈਗੀ, ਮੈਂ ਤਾਂ ਕਾਲਜ ਜਾਂਦੀ ਹਾਂ। ਇਹਨੇ ਦੱਸਿਆ ਸੀਗਾ ਕਿ ਵੀ ਬੱਚਿਆਂ ਨੂੰ ਹੈ ਨਾ ਸਿਲਾਈ ਵੀ ਸਿਖਾਈ ਜਾਂਦੀ ਇੱਥੇ, ਕੱਪੜੇ ਧੋਣੇ ਵੀ ਸਿਖਾਏ ਜਾਂਦੇ ਆ, ਬੱਚੇ ਨੂੰ ਆਪਣਾ ਧਿਆਨ ਰੱਖਣਾ ਵੀ ਸਿਖਾਇਆ ਜਾਂਦਾ, ਸਾਰਾ ਕੁਝ ਸਿਖਾਇਆ ਜਾਂਦਾ। ਆਪਣੇ ਫੁੱਲ ਬਣਾ ਲਓ, ਉਹ ਬਣਾ ਲਓ, ਜੋ ਬਣਾ ਲਓ, ਕੋ ਬਣਾ ਲਓ, ਕੁਛ ਨਹੀਂ। ਜਵਾਕਾਂ ਦੇ ਰੀਅਲ ਚੀਜ਼ ਪੱਲੇ ਹੈ ਨਹੀਂ। ਜਿੰਨਾ ਜਿਹੜੇ ਸਕੂਲ ਦੇ ਵਿੱਚ ਦਿਖਾਵਾ ਆ, ਉਸ ਸਕੂਲ ਤੋਂ ਬਚੋ। ਜਿੰਨੇ ਉਹ ਪੇਪਰ ਕਟਾਉਂਦੇ ਨੇ, ਕਦੇ ਉਹਨੂੰ ਤੁਸੀਂ ਪੁਲਿਸ ਵਾਲਾ ਬਣਾ ਕੇ ਭੇਜ ਦਿੰਦੇ ਹੋ, ਕਦੇ ਤੁਸੀਂ ਉਹਨੂੰ ਕੁਛ ਬਣਾ ਕੇ ਭੇਜ ਦਿੰਦੇ ਹੋ। ਯਾਰ ਕੁਛ ਨਹੀਂ, ਫੋਟੋਆਂ ਹੀ ਖਿੱਚਦੇ ਆ ਬੱਚੇ ਉੱਥੇ, ਕੁਛ ਨਹੀਂ। ਉਹਨਾਂ ਨੂੰ ਤਾਂ ਇਹ ਵੀ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਪੁਲਿਸ ਵਾਲਾ ਕਾਹਦੇ ਵਾਸਤੇ ਬਣਾਇਆ ਆ ਅਸੀਂ। ਖਿੱਚ ਕੇ ਲਿਆਂਦਾ ਜਾਂਦਾ ਬੱਚਿਆਂ ਨੂੰ, ਛੋਟੇ ਛੋਟੇ ਬੱਚੇ, ਛੋਟੇ ਛੋਟੇ ਨਿਆਣੇ। ਇੱਕ ਹੋਰ ਗੱਲ ਕਰਨ ਜਾ ਰਹੀ ਹਾਂ ਤੁਹਾਡੇ ਨਾਲ। ਅਤੇ ਵੈਸੇ ਤੁਸੀਂ ਇੱਦਾਂ ਨਾ ਸੋਚੋ ਕਿ ਮੈਂ ਕਿਹੜੇ ਸਕੂਲ ਦੀ ਗੱਲ ਕਰ ਰਹੀ ਹਾਂ, ਮੈਂ ਬਹੁਤ ਸਕੂਲਾਂ ਦੇ ਵਿੱਚ ਪੜ੍ਹਾਇਆ ਹੈ, ਮੈਂ ਕਿਸੇ ਸਕੂਲ ਦਾ ਨਾਮ ਮੈਂਸ਼ਨ ਨਹੀਂ ਕਰ ਰਹੀ ਹੈਗੀ, ਓਕੇ। ਇੱਕ ਹੋਰ, ਤੁਸੀਂ ਨਾ 2 ਕੁ ਸਾਲ ਦੇ ਨਿਆਣੇ ਨੂੰ, 2.5 ਸਾਲ ਦੇ ਨੂੰ ਨਾ ਪਲੇਵੇ ਦੇ ਵਿੱਚ ਪਾ ਦਿੰਦੇ ਹੋ ਬੱਚੇ ਕਿ ਬਹਿਣਾ ਸਿੱਖ ਜਾਣਗੇ, ਖੇਡਣਾ ਸਿੱਖ ਜਾਣਗੇ। ਐਂ ਤੁਸੀਂ ਛੱਡ ਜਾਂਦੇ ਹੋ ਬੱਚਿਆਂ ਨੂੰ, ਹੈ ਨਾ। ਮੈਂ ਇੱਕ ਟੀਚਰ ਹਾਂ, ਮੈਂ ਉੱਥੇ, ਮੈਂ ਉਦੋਂ ਅਨਮੈਰਿਡ ਹੁੰਦੀ ਸੀ, ਮੈਂ ਪੜ੍ਹਾਉਂਦੀ ਹੁੰਦੀ ਸੀ, ਵਿਆਹ ਤੋਂ ਬਾਅਦ ਨਹੀਂ ਮੈਂ ਪੜ੍ਹਾਇਆ ਹੈਗਾ, ਠੀਕ ਆ। ਉਹਨਾਂ ਨੂੰ ਘੜੀਸ ਕੇ ਲਿਆਂਦਾ ਜਾਂਦਾ, ਬੱਚੇ ਵਾਹ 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 ਰੋਈ ਜਾਂਦੇ ਆ ਵਿਚਾਰੇ, ਨਿਆਣੇ ਆ ਯਾਰ ਉਹ, ਠੀਕ ਆ। ਮੈਂ ਕਦੋਂ ਵੀ ਮੈਂ ਮਾਂ ਬਣੂੰਗੀ, ਹੁਣ ਮੇਰੀ ਭਾਣਜੀ ਉਹ ਵੀ ਮੇਰੀ ਆਪਣੀ ਧੀ ਆ, ਮੈਂ ਨਹੀਂ ਕਹੂੰਗੀ ਕਿ ਬਾਹਲੀ ਛੋਟੀ ਉਹਨੂੰ ਸਕੂਲ ਭੇਜ। ਮੈਨੂੰ ਪਤਾ ਵਿੱਚ ਉਹਨਾਂ ਨੇ ਵਾਸ਼ਰੂਮ ਕਰ ਲਿਆ, ਠੀਕ ਆ, ਵਿੱਚ ਵਾਸ਼ਰੂਮ ਕੀਤਾ ਹੋਇਆ ਇਹਨਾਂ ਨੇ, ਤਾਂ ਉਹਨੇ ਕੀ ਕਰਨਾ, ਉਹਨਾਂ ਨੇ ਮੌਕੇ 'ਤੇ ਹੀ ਸਾਫ਼ ਕਰਨਾ। ਪਤਾ ਕਿ 1 ਵਜੇ ਇਹਨਾਂ ਨੂੰ ਛੁੱਟੀ ਹੋਣੀ ਆ, 12:45 ਵਜੇ, ਹੈ ਨਾ, 12:30 ਤੋਂ 12:45 ਵਜੇ ਤੱਕ ਸਾਰੇ ਬੱਚਿਆਂ ਨੂੰ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਆਂਟੀ ਫੇਰ ਕਲਾਸ ਦੇ ਡੋਰ ਅੱਗੇ ਬੈਠੀ ਆ, ਕਲਾਸ ਦੇ ਗੇਟ ਅੱਗੇ, ਚੈੱਕ ਕਰ ਕਰਕੇ ਉਹਨਾਂ ਦੀ, ਹੈ ਨਾ, ਚੈੱਕ ਕਰਕੇ ਕਿ ਬੱਚੇ ਨੇ ਵਾਸ਼ਰੂਮ ਵਗੈਰਾ ਤਾਂ ਨਹੀਂ ਕੀਤਾ, ਸੈਂਡ ਕਰੀ ਜਾਂਦੇ। ਕਹਿੰਦੇ, "ਵਾਓ, ਸਾਡੇ ਬੱਚੇ ਨੂੰ ਤੁਸੀਂ ਬਹੁਤ ਕਲੀਨ ਰੱਖਦੇ ਹੋ।" ਅਤੇ ਇਹ ਸਾਰੇ ਦਿਖਾਵੇ ਨੇ, ਆਹ ਸ਼ੀਸ਼ੇ ਸ਼ੂਸ਼ੇ ਜਿਹੜੇ ਲੱਗੇ ਨੇ, ਇਹ ਸਾਰੇ ਹੀ ਦਿਖਾਵੇ ਨੇ ਤੁਹਾਡੇ ਤੋਂ ਪੈਸੇ ਲੁੱਟਣ ਦੇ ਵਾਸਤੇ। ਕਦੇ ਮੈਂ ਮਾਂ ਬਣੂੰਗੀ, ਮੇਰੀ ਭਾਣਜੀ ਆ, ਮੈਂ ਐਡੇ ਦਿਖਾਵੇ ਵਾਲੇ ਸਕੂਲ 'ਚ ਨਹੀਂ ਲਾਊਂ। ਮੈਨੂੰ ਪਤਾ ਉਹਨਾਂ ਨੇ ਪੇਪਰ ਹੀ ਕਟਾਉਣੇ ਆ ਉੱਥੇ ਮੇਰੇ ਜਵਾਕਾਂ ਤੋਂ, ਠੀਕ ਆ। ਮੈਂ ਤਾਂ ਨਹੀਂ ਉੱਥੇ ਲਾਊਂਗੀ ਐਜ਼ ਅ ਟੀਚਰ ਹੋਣ ਦੇ ਨਾਤੇ। ਉੱਥੇ ਲਾਓ ਆਪਣੇ ਬੱਚੇ ਨੂੰ ਜਿੱਥੇ ਇੰਗਲਿਸ਼ ਵਧੀਆ ਬੋਲਦੇ ਹੋਣ ਟੀਚਰ, ਐ ਨਹੀਂ ਕਿ ਪੇਪਰ ਹੀ ਕਟਾਈ ਜਾਂਦੇ ਹੋਣ। ਸਕੂਲ ਵਧੀਆ ਵੀ ਨੇ ਬਰਨਾਲੇ ਦੇ ਵਿੱਚ ਬਹੁਤ, ਸਕੂਲ ਮਾੜੇ ਵੀ ਨੇ, ਠੀਕ ਆ। ਅਤੇ ਇੱਕ ਦੂਸਰੀ ਗੱਲ ਇਹ ਆ, ਜਿੰਨਾ ਟਾਈਮ ਤੁਸੀਂ ਆਪਣੇ ਬੱਚੇ 'ਤੇ ਆਪ ਧਿਆਨ ਨਹੀਂ ਦਿੰਦੇ ਹੈਗੇ, ਤੁਹਾਡਾ ਬੱਚਾ ਨਹੀਂ ਪੜ੍ਹ ਸਕਦਾ ਹੈਗਾ। ਮੈਂ ਕਹਿ ਦੇਵਾਂ ਕਿ ਮੈਡਮਾਂ ਪਤਾ ਨਹੀਂ ਕੀ ਕਰਾ ਦੇਣਗੀਆਂ, ਮੈਡਮਾਂ ਵੀ ਇਨਸਾਨ ਹੀ ਨੇ, ਉਹ ਟਾਈਮ ਦਿੰਦੀਆਂ ਨੇ ਬੱਚਿਆਂ ਨੂੰ, ਉੱਥੇ ਕਲਾਸ ਦੇ ਵਿੱਚ ਬਿਠਾਇਆ ਜਾਂਦਾ, ਉਹਨਾਂ ਨੂੰ ਪੜ੍ਹਾਇਆ ਜਾਂਦਾ, ਕਿ ਤੁਸੀਂ ਘਰੇ ਪੜ੍ਹਾਉਣਾ ਜ਼ਰੂਰੀ ਨਹੀਂ ਸਮਝਦੇ ਹੈਗੇ। ਇੱਕ ਕਦੇ ਵੀ ਆਪਦੇ ਬੱਚੇ ਨੂੰ ਇਹ ਨਾ ਕਹੋ ਕਿ ਤੁਸੀਂ ਕਿਸੇ ਨਾਲੋਂ ਘੱਟ ਹੋ।
ਮੈਂ ਸਾਰੀ ਐਜੂਕੇਸ਼ਨ ਸਿਸਟਮ ਦੀ ਗੱਲ ਕਰਦੀ ਹਾਂ। ਸਰਕਾਰੀ ਸਕੂਲਾਂ 'ਚ ਵੀ ਤਾਂ ਪੰਜਾਬੀ ਮੀਡੀਅਮ ਹੋ ਗਿਆ, ਇੰਗਲਿਸ਼ ਮੀਡੀਅਮ ਹੋ ਗਿਆ ਨਾ। ਮੈਂ ਨਹੀਂ ਕਹਿੰਦੀ ਸਰਕਾਰੀ ਸਕੂਲ ਮਾੜੇ ਨੇ। ਮੈਂ ਸਰਕਾਰੀ ਸਕੂਲ ਦੇ ਵਿੱਚ 2 ਸਾਲ ਪੜ੍ਹੀ ਹਾਂ, ਪਲੱਸ 1 ਅਤੇ ਪਲੱਸ 2 ਕੀਤੀ ਆ। ਜਦੋਂ ਮੈਂ ਪਲੱਸ 2 ਕੀਤੀ ਆ, ਮੇਰੇ ਸਕੂਲ ਦੇ ਵਿੱਚੋਂ ਕੁੜੀ ਨੇ, ਹੈ ਨਾ, ਜ਼ਿਲ੍ਹੇ ਦੇ ਵਿੱਚੋਂ 22ਵੀਂ, ਪਤਾ ਨਹੀਂ 23ਵੀਂ, 21ਵੀਂ ਪੁਜ਼ੀਸ਼ਨ ਕੋਈ ਮਿਲੀ ਸੀਗੀ। ਕੁੜੀ ਨੋਨ ਮੈਡੀਕਲ ਵਾਲੀ ਸੀ, ਬਹੁਤ ਇੰਟੈਲੀਜੈਂਟ ਸੀ ਕੁੜੀ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀਗੀ। ਬਾਕੀ ਨਾ ਬੱਚੇ ਦਾ ਦਿਮਾਗ ਵੀ ਹੁੰਦਾ ਆ। ਅਤੇ ਬਾਕੀ ਦੂਸਰੀ ਗੱਲ ਇਹ ਆ, ਆਪਣੇ ਬੱਚੇ 'ਤੇ ਖੁਦ ਧਿਆਨ ਦਿਓ। ਹੁਣ ਮੈਂ ਤਾਂ ਕਹਿਣ ਹੀ ਲੱਗੀ ਕਿ ਵੀ ਹੈ ਨਾ, ਹੁਣ ਇੱਥੇ ਬੱਚਿਆਂ ਨੂੰ ਪੜ੍ਹਾਓ ਨਾ ਸਕੂਲਾਂ 'ਚ, ਫਿਰ ਪੜ੍ਹਾਉਂਗੇ ਕਿੱਥੇ? ਗੱਲ ਇਹ ਆ ਕਿ ਇਹਨਾਂ ਦਾ ਜਿਹੜਾ ਸਿਸਟਮ ਆ ਨਾ, ਉਹ ਗਲਤ ਆ। ਕੁਛ ਕੁ ਕਲਾਸਾਂ ਬੋਰਡ ਦੀਆਂ, ਜਦੋਂ ਬੱਚੇ ਨੇ ਕੁਛ ਕੁ ਕਲਾਸਾਂ ਬੋਰਡ ਦੀਆਂ, ਬੱਚੇ ਉਹਨਾਂ 'ਤੇ ਧਿਆਨ ਦਿੰਦੇ ਆ, ਬਾਕੀ ਕਲਾਸਾਂ ਦੇ ਬੱਚੇ ਧਿਆਨ ਹੀ ਨਹੀਂ ਦਿੰਦੇ। ਜਦੋਂ ਮੈਂ ਸੀ, ਓਹੋ ਟੈਨਸ਼ਨ ਨਹੀਂ, ਨੌਵੀਂ ਤਾਂ ਬੋਰਡ ਦੀ ਨਹੀਂ ਹੈਗੀ, 10ਵੀਂ ਵੇਲੇ ਪੜ੍ਹਾਂਗੇ। ਨਹੀਂ ਹੋਇਆ। ਇੱਦਾਂ ਹੀ ਕਰਦੇ ਆ ਸਾਰੇ ਜਵਾਕ। ਬਹੁਤ ਜਵਾਕ ਇੰਟੈਲੀਜੈਂਟ ਵੀ ਨੇ। ਇੰਟੈਲੀਜੈਂਟ ਉਹ ਨੇ ਜਿਨ੍ਹਾਂ ਦੇ ਮਾਂ ਪਿਓ ਖੁਦ ਧਿਆਨ ਦਿੰਦੇ ਨੇ। ਹੁਣ ਮੈਂ ਆਪਣੀ ਭੈਣ ਨੂੰ ਕਹਿ ਰੱਖਿਆ, ਹੈ ਨਾ, ਮੇਰੇ ਭਾਣਜੀ ਆ, ਮੈਂ ਉਹਨੂੰ ਕਹਿ ਰਿਹਾ, ਜਿਹੜੇ ਉੱਥੇ ਉਹ ਤੁਸੀਂ ਸਾਰਾ ਦਿਨ ਮੋਬਾਇਲ ਵੀ ਤਾਂ ਚਲਾਉਂਦੇ ਹੋ ਨਾ, ਫੋਨ ਵੀ ਤਾਂ ਤੁਸੀਂ ਚਲਾਉਂਦੇ ਹੋ, ਘਰ ਬਹਿ ਕੇ ਫੋਨ ਚਲਾਉਂਦੇ ਹੋ, ਹੈ ਨਾ, ਰੀਲਾਂ ਦੇਖਦੇ ਹੋ, ਕਿ ਆਪਣੇ ਬੱਚਿਆਂ ਨੂੰ ਨਹੀਂ ਤੁਸੀਂ ਲੈਪਟੋਪ ਦੇ ਉੱਪਰ, ਲੈਪਟੋਪ ਨਹੀਂ ਹੈਗਾ, ਟੀਵੀ ਤਾਂ ਹੋਊਗਾ, LED ਤਾਂ ਹੋਊਗੀ, ਉਹਦੇ ਉੱਤੇ ABC ਲਾ ਕੇ ਦੇ ਦਿਓ। ਉੱਥੇ ਹੀ ABC ਅਸੀਂ ਦਿਖਾਉਂਦੇ ਹਾਂ, ਉੱਥੇ ਕਿਹੜਾ ਕੁਛ ਅਲੱਗ ਦਿਖਾਉਂਦੇ ਹਾਂ। ਪਰ ਪਤਾ ਨਹੀਂ ਮਾਂ ਪਿਓ ਨੂੰ ਕੀ ਹੁੰਦਾ ਵੱਡੇ ਸਕੂਲ ਦੇ ਵਿੱਚ ਆ ਕੇ। ਮੈਂ ਕਈ ਵਾਰ ਨਾ ਵਿਚਾਰੇ ਆਪਣੇ ਪਿੰਡਾਂ ਦੇ ਮੇਰੇ ਭਰਾ, ਹੈ ਨਾ, ਜਿੱਦਾਂ ਹੁੰਦੇ, ਉਹ ਵਿਚਾਰੇ ਚੁੱਪ ਕਰਕੇ ਨਾ ਟੀਚਰਾਂ ਅੱਗੇ ਹੱਥ ਜਿਹੇ ਜੋੜ ਕੇ ਬਹਿ ਜਾਂਦੇ ਨੇ ਨਾ। ਯਾਰ ਕਿਉਂ ਡਰਦੇ ਹੋ ਤੁਸੀਂ? ਪੈਸੇ ਭਰਦੇ ਹੋ ਤੁਸੀਂ। ਪੁੱਛੋ ਵੀ ਸਾਡੇ ਬੱਚੇ 'ਚ ਆਹ ਪ੍ਰੋਬਲਮ ਆ, ਦੱਸੋ ਕਿ ਸਾਡੇ ਬੱਚੇ ਨੂੰ ਆਹ ਨਹੀਂ ਆਉਂਦਾ। ਮੈਡਮਾਂ ਨੇਗੀਆਂ ਵਧੀਆ, ਉਹਨਾਂ ਦੀ ਯੂਨੀਫਾਰਮ, ਉਹਨਾਂ ਤੋਂ ਦੇਖ ਕੇ ਸ਼ਕਲੋਂ ਡਰ ਜਾਂਦੇ। ਗੱਲ ਕਰੋ, ਪੈਸਾ ਦਿੱਤਾ, ਕਾਹਦੇ ਵਾਸਤੇ ਨਹੀਂ ਗੱਲ ਕਰਦੇ? ਆਪਣੇ ਕੁਛ ਕੁ ਪੇਰੈਂਟਸ ਦੇ ਵਿੱਚ ਸਿਰਫ ਇਹ ਫਰਕ ਆ ਕਿ ਉਹ ਜਾ ਕੇ ਉਹਨਾਂ ਨੂੰ ਕਹਿੰਦੇ ਆ ਵੀ ਮੈਡਮ, ਸਾਡਾ ਬੱਚਾ ਇਹ ਨਹੀਂ ਕੁਛ ਕਰ ਰਿਹਾ, ਇਹਨੂੰ ਤੁਸੀਂ ਪੜ੍ਹਾਓ। ਅਤੇ ਉਸ ਤੋਂ ਬਾਅਦ ਉਹ ਪ੍ਰਿੰਸੀਪਲ ਆਫਿਸ ਵੀ ਜਾਂਦੇ ਨੇ। ਉੱਥੇ ਜਾ ਕੇ ਉਹ ਫਿਰ ਪ੍ਰਿੰਸੀਪਲ ਨੂੰ ਦੱਸਦੇ ਕਿ ਸਾਡੇ ਬੱਚੇ 'ਚ ਇਹ ਪ੍ਰੋਬਲਮ ਆ। ਪ੍ਰਿੰਸੀਪਲ ਟੀਚਰ ਨੂੰ ਬੁਲਾਉਂਦੇ ਆ, ਮੈਡਮ ਬੱਚੇ 'ਚ ਆਹ ਪ੍ਰੋਬਲਮ ਆ, ਇਹਨੂੰ ਇੰਪਰੂਵ ਕਰਨਾ ਆ, 2 ਮਹੀਨੇ ਦਿੱਤੇ ਤੁਹਾਨੂੰ, ਕਰਦੇ ਆ ਇੰਪਰੂਵ। ਇਹ ਨਹੀਂ ਹੈਗਾ ਕਿ ਟੀਚਰਾਂ ਦੇ ਹੱਥ ਵੱਸ ਕੁਛ ਨਹੀਂ, ਉਹਨਾਂ ਦੀਆਂ ਵੀ ਮਜਬੂਰੀਆਂ। 30 30, 30 ਜਵਾਕ ਬੈਠੇ ਹੁੰਦੇ ਆ ਕਲਾਸ ਦੇ ਵਿੱਚ, ਠੀਕ ਆ, ਕੀ ਕਰਨ? ਉਹਨਾਂ ਨੇ ਸਾਰਿਆਂ ਨੂੰ ਇਕੱਠਿਆਂ ਨੂੰ ਪੜ੍ਹਾਉਣਾ। ਅਸੀਂ ਟੀਚਰ ਆ, 30 ਬੱਚਿਆਂ ਦੀ ਕਲਾਸ ਆ ਮੇਰੀ, ਮੈਂ ਸਾਰਿਆਂ ਨੂੰ ਇਕੱਠਿਆਂ ਨੂੰ ਪੜ੍ਹਾ ਰਹੀ ਹਾਂ। ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ ਕਲਾਸ 'ਚ ਕਿ ਉਹਨਾਂ ਦਾ ਜਵਾਕ ਇੰਟੈਲੀਜੈਂਟ ਆ ਤਾਂ ਸਾਡਾ ਵੀ ਉਨਾ ਇੰਟੈਲੀਜੈਂਟ ਹੋਊ। ਕਿਸੇ ਦਾ ਬੱਚਾ ਡਾਕਟਰ ਬਣੂ, ਕਿਸੇ ਦਾ ਇੰਜੀਨੀਅਰ ਬਣੂ, ਕਿਸੇ ਦਾ ਵਕੀਲ ਬਣੂ, ਕਿਸੇ ਦਾ ਜੱਜ ਬਣੂ, ਉਹਨਾਂ ਦੇ ਇੰਟਰਸਟ ਵੀ ਅਲੱਗ-ਅਲੱਗ ਨੇ।
ਜੇ ਐਜੂਕੇਸ਼ਨ ਸਿਸਟਮ ਘੱਟ ਵਧੀਆ, ਪੇਰੈਂਟਸ ਤਾਂ ਵਧੀਆ ਨੇ ਨਾ, ਤੁਸੀਂ ਤਾਂ ਆਪਣੇ ਬੱਚਿਆਂ 'ਤੇ ਧਿਆਨ ਦੇ ਸਕਦੇ ਹੋ ਨਾ। ਤੁਹਾਨੂੰ ਇੱਦਾਂ ਹੁੰਦਾ ਕਿ ਸਕੂਲ ਭੇਜਤਾ, ਬਸ ਪੜ੍ਹਾ ਦੇਣਗੇ ਸਕੂਲ ਵਾਲੇ, ਵੱਡੇ ਸਕੂਲ 'ਚ ਲਾਇਆ ਵਾ। ਨਹੀਂ, ਜਿੰਨਾ ਟਾਈਮ ਤੁਸੀਂ ਆਪਣੇ ਬੱਚੇ 'ਤੇ ਖੁਦ ਧਿਆਨ ਨਹੀਂ ਦਿੰਦੇ, ਤੁਹਾਡਾ ਬੱਚਾ ਨਹੀਂ ਪੜ੍ਹੂਗਾ। ਕੁਛ ਕੁ ਬੱਚਿਆਂ ਦਾ IQ level ਜ਼ਿਆਦਾ ਹੁੰਦਾ, ਉਹ ਥੋੜ੍ਹੇ ਕੁ ਉਹਨਾਂ ਦਾ ਦਿਮਾਗ ਤੇਜ਼ ਹੁੰਦਾ, ਉਹ ਖੁਦ ਪੜ੍ਹ ਵੀ ਲੈਂਦੇ ਨੇ, ਬਟ ਕੁਛ ਬੱਚੇ ਪਿਆਰ ਨਾਲ ਸਮਝਾਉਣ ਨਾਲ ਹੀ ਪੜ੍ਹਦੇ ਆ। ਹੁਣ ਮੈਂ ਕਿਸੇ ਸਕੂਲ ਦੇ ਵਿੱਚ ਸੀਗੀ, ਮੈਂ ਨਾ ਇੱਕ ਬੜਾ ਨਰਮ ਜਿਹਾ ਜਵਾਕ ਸੀਗਾ, ਉਹ ਸੈਕਿੰਡ ਕਲਾਸ ਦਾ ਸੀਗਾ ਅਤੇ ਉਹ ਨਾ ਕਦੇ ਸਟੇਜ 'ਤੇ ਨਹੀਂ ਸੀ ਜਾਂਦਾ। ਮੈਂ ਉਹਨੂੰ ਸਟੇਜ 'ਤੇ ਲੈ ਕੇ ਗਈ, ਉਹ ਉੱਥੇ ਖੜ੍ਹਾ, ਉਹ ਕੰਬੀ ਗਿਆ, ਠੀਕ ਆ। ਉਹਨੇ ਘਰ ਜਾ ਕੇ ਸ਼ਿਕਾਇਤ ਲਾਈ ਆਪਣੀ ਮੰਮੀ ਨੂੰ ਕਿ ਮੰਮੀ, ਮੈਨੂੰ ਮੈਡਮ ਨੇ ਧੱਕੇ ਨਾਲ ਸਟੇਜ 'ਤੇ ਚਾੜ੍ਹਤਾ, ਮੈਂ ਨਹੀਂ ਚੜ੍ਹਨਾ, ਠੀਕ ਆ। ਉਹਦੀ ਮੰਮੀ ਨੇ ਮੈਨੂੰ ਫੋਨ ਕੀਤਾ, ਹਾਂ ਹਾਂ ਮੈਡਮ, ਤੇਰੇ 'ਚ ਕੀ ਹਿੰਮਤ ਆ, ਤੂੰ ਸਾਡੇ ਬੱਚੇ ਨੂੰ ਸਟੇਜ 'ਤੇ ਚਾੜ੍ਹਿਆ, ਠੀਕ ਆ। ਤਾਂ ਹੀ ਤਾਂ ਆਪਾਂ ਪਿੱਛੇ ਹਾਂ। ਅੱਜ ਉਹ ਥੋੜ੍ਹਾ ਕੁ ਬੋਲਿਆ, ਉਹਨੇ ਥੋੜ੍ਹਾ ਕੁ ਬੋਲਿਆ, ਥੋੜ੍ਹੀ ਕੁ ਐਂਡਿੰਗ ਕੀਤੀ, ਮੈਂ ਕੋਲ ਖੜ੍ਹੀ ਹਾਂ, ਮੈਂ ਉਹਨੂੰ ਪੜ੍ਹਾ ਰਹੀ ਸੀ, ਕਈ ਸਾਲ ਪੁਰਾਣੀ ਗੱਲ ਕਰ ਰਹੀ ਹਾਂ, ਮੈਂ ਉਹਨੂੰ ਸਿਖਾ ਰਹੀ ਸੀ, ਉਹਦੇ ਕੋਲ ਮੈਂ ਖੜ੍ਹੀ ਹਾਂ, ਉਹਦਾ ਹੱਥ ਫੜੀ ਮੈਂ ਖੜ੍ਹੀ ਹਾਂ, ਵੀ ਉਹਨੂੰ ਅਸੀਂ ਮੋਟੀਵੇਟ ਕਰਦੇ ਕਿ ਬੋਲ, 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 ਹੈ ਨਾ। ਬੱਚਾ ਕੁਛ ਕੁ ਤਾਂ ਬੋਲ ਕੇ ਆਇਆ। ਫਿਰ ਤੁਹਾਡਾ ਬੱਚਾ ਤਾਂਹੀਓ ਹਿੰਮਤ ਨਾਲ ਕਿਸੇ ਨਾਲ ਗੱਲ ਨਹੀਂ ਕਰਦਾ। ਤੁਹਾਡੇ ਬੱਚੇ ਨੂੰ ਬੋਲਣਾ ਵੀ ਆਉਣਾ ਚਾਹੀਦਾ, ਤੁਹਾਡੇ ਬੱਚੇ ਨੂੰ ਸਟੇਜ 'ਤੇ ਖੜ੍ਹਨਾ ਵੀ ਆਉਣਾ ਚਾਹੀਦਾ। ਕੀ ਪਤਾ ਆਉਣ ਵਾਲੇ ਸਮੇਂ 'ਚ ਤੁਹਾਡਾ ਬੱਚਾ ਮੁੱਖ ਮੰਤਰੀ ਬਣ ਜੇ, ਉਹ ਤਾਂ ਬੋਲਣਾ ਹੀ ਨਹੀਂ ਆਉਣਾ ਹੈਗਾ। ਨਹੀਂ, ਖੇਡਣਾ ਵੀ ਆਉਣਾ ਚਾਹੀਦਾ, ਪੜ੍ਹਨਾ ਵੀ ਆਉਣਾ ਚਾਹੀਦਾ, ਲਿਖਣਾ ਵੀ ਆਉਣਾ ਚਾਹੀਦਾ। ਇਹ ਨਹੀਂ ਕਿ ਸਾਰਾ ਦਿਨ ਇੱਕ ਸਕੂਲ 'ਚ ਪਾ ਦਿਓ, ਉੱਥੇ ਪੇਪਰ ਹੀ ਕਟਾਈ ਜਾਂਦੇ ਨੇ, ਫੁੱਲ ਹੀ ਬਣਾਈ ਜਾਂਦੇ ਆ। ਯਾਰ, ਕੀ ਆ ਇਹ ਐਜੂਕੇਸ਼ਨ ਸਿਸਟਮ? ਮੈਂ ਮੰਨਦੀ ਹਾਂ ਇਹ ਚੀਜ਼ਾਂ ਚੱਲਦੀਆਂ ਨੇਗੀਆਂ, ਬਟ ਇੰਨੀਆਂ ਵੀ ਧੱਕਾ ਨਹੀਂ ਕਰਨਾ ਕਿ ਇਹੀ ਚੀਜ਼ਾਂ ਕਰਾਈ ਜਾਓ। ਕਈ ਜਵਾਕ ਤਾਂ ਪੜ੍ਹਾਈ ਤੋਂ ਬਹੁਤ ਪਿੱਛੇ ਰਹੇ ਪਏ ਨੇ ਇਹਨਾਂ ਚੀਜ਼ਾਂ ਕਰਕੇ। ਪੇਪਰ ਪੂਪਰ ਕੱਟੇ ਹੁੰਦੇ, ਫੁੱਲ ਫੁੱਲ ਬਣਾ ਲਿਆਉਂਦੇ ਨੇ, ਇਸ ਘਰੇ ਆ ਕੇ ਦਿਖਾਉਂਦੇ ਵੀ ਆ ਲਓ, ਦੇਖ ਲਓ, ਆਹ ਦੇ ਮੰਮੀ ਮੈਂ ਫੁੱਲ ਬਣਾਉਂਦੇ, ਆ ਲੈ ਮੰਮੀ ਮੈਂ ਜਹਾਜ਼ ਬਣਾ ਤਾ। ਸਾਨੂੰ ਸਿਖਾਉਂਦੇ ਨਹੀਂ ਸੀ, ਅਸੀਂ ਜਹਾਜ਼ ਵੈਸੇ ਹੀ ਬਣਾਉਂਦੇ ਸੀ ਕਲਾਸਾਂ ਦੇ ਵਿੱਚ। ਥੋੜ੍ਹਾ ਕੁ ਸੋਚਣ ਦੀ ਲੋੜ ਆ। ਹਰ ਕਲਾਸ ਬੋਰਡ ਦੀ ਨਹੀਂ ਹੈਗੀ। ਬੱਚੇ ਕੁਛ ਕੁ, ਮੈਂ ਇਹ ਬੋਰਡ ਦੀਆਂ ਕਲਾਸਾਂ ਵੱਡੇ ਬੱਚਿਆਂ, ਛੋਟਿਆਂ ਨੂੰ ਤਾਂ ਪਤਾ ਨਹੀਂ ਹੁੰਦਾ ਕਿਹੜੀ ਬੋਰਡ ਦੀ ਆ। ਇੱਕ ਜਦੋਂ ਤੁਸੀਂ ਆਪਣੇ ਬੱਚੇ 'ਤੇ ਸ਼ੁਰੂ ਤੋਂ ਧਿਆਨ ਦਿੰਦੇ ਹੋ ਨਾ, ਸ਼ੁਰੂ ਤੋਂ ਧਿਆਨ ਦਿੰਦੇ ਹੋ, ਜਦੋਂ ਤੁਹਾਡਾ ਬੱਚਾ ਜਾ ਰਿਹਾ, ਉਹਨੂੰ ਕੁਛ ਨਾ ਕੁਛ ਆਉਂਦਾ ਹੋਵੇ। ਕੁੱਟਦੇ ਹੋ ਜਦੋਂ ਹੁਣ ਤੁਸੀਂ 2 ਸਾਲ ਦੇ ਜਵਾਕ ਨੂੰ ਪਲੇ ਵਿੱਚ ਛੱਡਿਆ ਏ, ਉਹਨਾਂ ਨੂੰ ਤੁਸੀਂ ਪੈਨਸਲ ਫੜਾ ਰਹੇ ਹੋ, ਪੈਨਸਲ ਨਹੀਂ ਫੜੀ ਹੁੰਦੀ, ਠੀਕ ਆ। ਉਹਨਾਂ ਦੇ ਤਾਂ ਹਜੇ ਆਹ ਹੱਡੇ ਨਹੀਂ ਬਣੀਆਂ ਹੁੰਦੀਆਂ ਆਹ ਹੱਥਾਂ ਦੀਆਂ, ਉਹਨਾਂ ਦੇ ਤਾਂ ਹਜੇ ਤਾਂ ਹੱਥ ਇੱਦਾਂ ਨਹੀਂ ਹੁੰਦੇ ਹੈਗੇ। ਹਰ ਇੱਕ ਚੀਜ਼ ਦੀ ਉਮਰ ਹੁੰਦੀ ਹੈ। ਥੋੜ੍ਹਾ ਕੁ ਬੱਚਾ ਵੱਡਾ ਕਰਕੇ ਲਾਓ, ਕੁਛ ਨਹੀਂ ਉਹਨਾਂ ਨੇ ਤੁਹਾਨੂੰ ਕਰਾਉਣਾ। ਇੱਕ ਦੋ ਤਾੜੀਆਂ ਮਾਰ ਲੈਣਗੇ ਜਵਾਕ ਦੇਖਦੇ, ਤਾੜੀਆਂ ਤਾਂ ਹੁਣ ਘਰੇ ਵੀ ਮਾਰ ਲੈਂਦੇ ਆ, ਤੁਹਾਡੇ ਨਾਲ ਕਿਹੜਾ ਬੋਲਦੇ ਨਹੀਂ ਹੈਗੇ ਜਵਾਕ। ਮੈਂ ਕਹਿੰਦੀ 3 ਸਾਲ ਦੇ ਜਵਾਕ ਨੂੰ ਤੋਂ ਘੱਟ ਸਕੂਲ ਨਾ ਲਾਓ ਉਹਨਾਂ ਨੂੰ, ਨਾ ਉੱਥੇ ਉਹਨਾਂ ਨਾਲ ਮਾੜਾ ਹੁੰਦਾ ਬੱਚਿਆਂ ਨਾਲ। ਯਾਰ, 30 ਬੱਚਿਆਂ ਨੂੰ ਇੱਕ ਟੀਚਰ ਇਕੱਲੀ ਕਿਵੇਂ ਸਾਂਭ ਸਕਦੀ ਆ? ਓਬਵੀਅਸਲੀ ਆ ਨਾ, ਇੱਕ ਬੱਚਾ ਰੋ ਰਿਹਾ, ਉਹਨੂੰ ਚੁੱਪ ਕਰਾ ਰਹੀ ਆ, ਦੂਜਾ ਰੋਣ ਲੱਗ ਗਿਆ, ਉਹਨੂੰ ਕਿਵੇਂ ਚੁੱਪ ਕਰਾਊਗੀ? ਕੋਈ ਜਾਦੂ ਥੋੜ੍ਹੋ ਨਾ ਗਾ। ਥੋੜ੍ਹਾ ਜਿਹਾ ਬੱਚਾ ਵੱਡਾ ਕਰਕੇ ਸਕੂਲ ਲਾਓ ਤਾਂ ਕਿ ਉਹਨੂੰ ਕੁਛ ਕੁ ਚੀਜ਼ਾਂ ਸਮਝ ਆਉਣ ਲੱਗ ਜਾਣ। ਜਿੰਨਾ ਹੋ ਸਕਦਾ ਆਪਣੇ ਬੱਚੇ ਨੂੰ ਘਰੇ ਟਾਈਮ ਦਿਓ। ਤੁਸੀਂ ਉਹਨੂੰ 3-4 ਸਾਲ ਟਾਈਮ ਦਿਓ ਆਪਣੇ ਬੱਚੇ ਨੂੰ। ਤੁਸੀਂ 10 ਪੜ੍ਹੇ ਹੋਵੋਗੇ, ਤੁਸੀਂ 5 ਪੜ੍ਹੇ ਹੋਵੋਗੇ, ਐਦੂੰ ਘੱਟ ਤਾਂ ਨਹੀਂ।
ਇੰਨਾ ਕੁ ਤਾਂ ਤੁਸੀਂ ਉਹਨੂੰ ਸਿਖਾ ਸਕਦੇ ਨਾ। ਜੇ ਉਹਦੀਆਂ ਕੇਰਾਂ ਨੀਹਾਂ ਮਜ਼ਬੂਤ ਹੋ ਗਈਆਂ ਨਾ, ਤਾਂ ਫਿਰ ਉਹਨੂੰ ਕੋਈ ਨਹੀਂ ਹਰਾ ਸਕਦਾ, ਫਿਰ ਬੱਚੇ ਨੇ ਆਪਦੇ ਆਪ ਹੀ ਚੱਲ ਪੈਣਾ। ਇਕੱਲੇ ਵੱਡੇ ਸਕੂਲ ਨਾਲ ਨਹੀਂ ਬੱਚਾ ਪੜ੍ਹਦਾ ਹੈਗਾ, ਬੱਚੇ ਦਾ ਦਿਮਾਗ ਹੋਣਾ ਵੀ ਜ਼ਰੂਰੀ ਆ, ਬੱਚਿਆਂ ਦੀ ਮਿਹਨਤ ਹੋਣੀ ਵੀ ਜ਼ਰੂਰੀ ਆ, ਟੀਚਰਾਂ ਦੀ ਮਿਹਨਤ ਹੋਣੀ ਵੀ ਜ਼ਰੂਰੀ ਆ। ਹੁਣ ਕਈ ਮੈਂ ਇੱਦਾਂ ਦੀਆਂ ਫਿਲਮਾਂ ਦੇਖੀਆਂ, ਕਹਿੰਦੇ ਆ ਸਕੂਲ 'ਚ ਪੈਸੇ ਦੇ ਤਾਂ ਦਿੱਤੇ, ਪੜ੍ਹਾਓ। ਕਲਾਸਾਂ ਦੇ ਵਿੱਚ ਟੀਚਰਾਂ ਕੋਲ 30-30 ਜਵਾਕ ਹੁੰਦੇ ਨੇ, ਬੱਚੇ ਦਾ ਆਪਣਾ ਦਿਮਾਗ ਵੀ ਹੁੰਦਾ ਗਾ। ਕਈ ਜਵਾਕ ਬਹੁਤ ਜ਼ਿਆਦਾ ਇੰਟੈਲੀਜੈਂਟ ਹੁੰਦੇ ਨੇਗੇ, ਬਹੁਤ ਜ਼ਿਆਦਾ ਚੁਸਤ ਚਲਾਕ ਹੁੰਦੇ ਨੇ, ਛੇਤੀ ਚੀਜ਼ਾਂ ਦਿਮਾਗ 'ਚ ਪੈ ਜਾਂਦੀਆਂ ਨੇ। ਕਈਆਂ ਦੇ ਛੇਤੀ ਚੀਜ਼ਾਂ ਦਿਮਾਗ 'ਚ ਨਹੀਂ ਪੈਂਦੀਆਂ ਹੈਗੀਆਂ। ਇਹਦੇ ਵਿੱਚ ਇਕੱਲੇ ਸਕੂਲ ਦਾ ਕੋਈ ਕੰਮ ਨਹੀਂ ਹੁੰਦਾ ਪੜ੍ਹਾਉਣ ਦਾ, ਮਾਂ ਪਿਓ ਦੀ ਮਿਹਨਤ, ਜਵਾਕ ਦਾ ਦਿਮਾਗ ਵੀ ਹੁੰਦਾ ਆ। ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜੇ ਨੁਕਸ ਨੇ, ਉਹ ਮੈਂ ਤੁਹਾਨੂੰ ਦੱਸੇ ਆ ਕਿ ਭਾਈ ਹਰ ਕਲਾਸ ਬੋਰਡ ਦੀ ਨਹੀਂ ਹੈਗੀ, ਇਹਨਾਂ ਦਾ ਚੈੱਕ ਕਰਨ ਦਾ ਤਰੀਕਾ ਸਹੀ ਨਹੀਂ ਹੈਗਾ। ਨੰਬਰ ਹੁਣ ਬੋਰਡ ਦੇ ਪੱਕੇ ਪੇਪਰਾਂ 'ਚੋਂ ਲਾ ਦਿੰਦੇ ਆ। ਆਹ ਤਾਂ ਦੇਖੇ ਨਹੀਂ ਕਿ ਬੱਚੇ ਨੇ ਹੋਮਵਰਕ ਟਾਈਮ ਨਾਲ ਕੀਤਾ ਸੀਗਾ। ਅਸੀਂ ਕਿੰਨੇ ਵਾਰ ਹੋਮਵਰਕ ਬਹੁਤ CBSE board ਆ ਜਿਹੜਾ, ਪੰਜਾਬ ਬੋਰਡ ਵੀ ਨਹੀਂ ਮਾੜਾ, CBSE board ਵੀ ਨਹੀਂ ਮਾੜਾ, ਉਸ ਤੋਂ ਉੱਪਰ ਵੀ ਬੋਰਡ ਬਣੇ, ਕੋਈ ਬੋਰਡ ਨਹੀਂ ਮਾੜਾ। ਥੋੜ੍ਹਾ ਕੀ ਹੈ ਕਿ ਸੈਟਿੰਗ ਕਰਨ ਵਾਲੀ ਆ ਥੋੜ੍ਹੀ, ਜਿਹੜੀ ਕਿ ਮੈਨੂੰ ਲੱਗੀ ਆ। ਹੋ ਸਕਦਾ ਕਿ ਹੁਣ ਤੁਹਾਡੇ ਕਮੈਂਟ ਆਉਣ ਕਿ ਹੈ ਨਾ ਵੀ ਇਹ ਤਾਂ ਚੀਜ਼ ਗਲਤ ਆ। ਜਿਹੜੀ ਮੈਂ ਚੀਜ਼ ਮੈਨੂੰ ਸਹੀ ਲੱਗੀ, ਉਹ ਮੇਰੀ ਸੋਚ ਆ, ਜਿਹੜੀ ਤੁਹਾਨੂੰ ਸਹੀ ਲੱਗੂਗੀ ਉਹ ਤੁਸੀਂ ਕਹਿਣੀ ਆ। ਪਰ ਇੱਕ ਚੀਜ਼ ਆਪਣੇ ਬੱਚੇ ਐਂ ਨਾ ਛੱਡੋ ਕਿ ਬਸ ਮੈਡਮ ਕੋਲ ਬੱਚਾ ਛੱਡਤਾ ਤਾਂ ਮੈਡਮ ਪਤਾ ਨਹੀਂ ਉਹਦੇ ਦਿਮਾਗ 'ਚ ਘੋਲ ਕੇ ਪਾ ਦੂਗੀ। ਨਹੀਂ ਭਰਾਵੋ, ਨਹੀਂ ਪੈਂਦਾ। ਸਿਆਣੇ ਬਿਆਣੇ ਬੰਦਿਆਂ ਨੂੰ ਇੱਥੇ ਸਿਆਣਪ ਨਹੀਂ ਹੈਗੀ। ਉਹ ਬੱਚਾ ਆ, ਉਹਨੇ ਆਪਦੇ ਦਿਮਾਗ ਨਾਲ ਪੜ੍ਹਨਾ ਆ, ਉਹਨੇ ਖੇਡਣਾ ਵੀ ਆ, ਉਹਦਾ ਵਾਧਾ ਵਿਕਾਸ ਵੀ ਹੋਣਾ ਆ। ਥੋੜ੍ਹਾ ਕੁ ਵੱਡਾ ਕਰਕੇ ਲਾਓ ਉਹਨੂੰ, ਢੀਠ ਨਹੀਂ ਬਣ ਜਾਂਦਾ ਵੱਡਾ ਬੱਚਾ। ਤੁਸੀਂ ਸੋਚਦੇ ਕਿ ਫਿਰ ਵੱਡਾ ਜਵਾਕ ਵੱਡਾ ਹੋ ਕੇ ਜਾਂਦਾ ਨਹੀਂ, ਛੋਟਾ ਕਿਹੜਾ ਉਹ ਐਂ ਨੱਚਦਾ ਬੱਸ ਚੜ੍ਹਦਾ ਹੁੰਦਾ? ਛੋਟਾ ਵੀ ਤਾਂ ਉਹ ਰੋਂਦੇ ਬੱਸਾਂ 'ਤੇ ਚੜ੍ਹਦਾ ਹੁੰਦਾ। ਇੱਕ ਹੋਰ ਗੱਲ ਆ, ਐਡੀ ਦੂਰ ਸਕੂਲ ਪਾ ਦੇਣਗੇ, 20-20 ਕਿਲੋਮੀਟਰ 'ਤੇ ਸਕੂਲ ਹੁੰਦੇ ਨੇ, ਵੀ ਵਧੀਆ ਸਕੂਲ 'ਚ ਪਾਉਣੇ ਆ ਅਸੀਂ। ਤੁਸੀਂ ਪਾ ਦਿੰਦੇ ਹੋ ਵਧੀਆ ਸਕੂਲ ਦੇ ਵਿੱਚ, ਮੈਂ ਮੰਨਦੀ ਹਾਂ, ਹੈ ਨਾ, ਉੱਥੇ ਟੀਚਰ ਬੋਲਦੇ ਨੇ ਵੀ ਹਿੰਦੀ ਬੋਲਦੇ ਆ, ਹੈ ਨਾ। ਪੰਜਾਬੀ ਲੈਂਗੁਏਜ ਵੀ ਨਹੀਂ ਮਾੜੀ, ਹਿੰਦੀ ਵੀ ਨਹੀਂ ਮਾੜੀ ਅਤੇ ਇੰਗਲਿਸ਼ ਵੀ ਨਹੀਂ ਮਾੜੀ। ਤੁਸੀਂ ਸਮੇਂ ਦੀ ਜ਼ਰੂਰਤ ਨੂੰ ਸਮਝੋ। ਇੰਗਲਿਸ਼ ਆਉਣ ਵਾਲੇ ਸਮੇਂ ਦੀ ਜ਼ਰੂਰਤ ਆ, ਇੰਟਰਨੈਸ਼ਨਲ ਲੈਂਗੁਏਜ ਆ, ਸਾਰੀਆਂ ਕਿਤਾਬਾਂ ਉਹਦੇ ਵਿੱਚ ਨੇ, ਹਰ ਚੀਜ਼ ਉਹਦੇ ਵਿੱਚ ਆ। ਮਾਂ ਬੋਲੀ ਦੀ ਬਹੁਤ ਕਦਰ ਹੋਣੀ ਚਾਹੀਦੀ ਆ। ਮੈਂ ਬਹੁਤ ਰਿਸਪੈਕਟ ਕਰਦੀ ਹਾਂ। ਪੰਜਾਬੀ ਹੋਣੀ ਲਾਜ਼ਮੀ ਆ, ਇਹਦਾ ਨਾਮ ਹੀ ਲਾਜ਼ਮੀ ਵਿਸ਼ਾ ਰੱਖਿਆ ਵਾ। ਜਦੋਂ ਮੈਂ ਪੜ੍ਹੀ ਹਾਂ, ਹੁਣ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਇਹਨੂੰ, 6 ਸਾਲ ਮੈਂ ਪੜ੍ਹਾਈ, 7 ਛੱਡੀ ਵੀ ਰੱਖੀ ਆ ਉੱਥੇ। ਅਤੇ ਹੁਣ ਕਾਰਨ ਇਹ ਹੈਗਾ ਕਿ ਤੁਹਾਨੂੰ ਆਪਣੇ ਬੱਚਿਆਂ ਦੇ ਉੱਪਰ ਖੁਦ ਧਿਆਨ ਦੇਣ ਦੀ ਲੋੜ ਆ। ਐਡੇ ਵੱਡੇ ਸਕੂਲ ਦੇ ਵਿੱਚ ਦੂਰ ਵਾਲੇ 'ਚ ਪਾ ਦਿੰਦੇ ਹੋ। ਮੈਂ ਖੁਦ ਟੀਚਰ ਸੀ, ਮੈਂ ਕਈ ਵਾਰ ਵੈਨਾਂ ਦੇ ਵਿੱਚ ਵੀ ਜਾਂਦੀ ਰਹੀ ਹਾਂ, ਕਈ ਸਕੂਲਾਂ 'ਚ ਪੜ੍ਹਾਇਆ ਮੈਂ। ਬੱਚਾ ਨਾ ਰੋਂਦੇ ਹੀ ਜਾਂਦਾ ਗਾ, ਹੈ ਨਾ। ਹੁਣ ਛੋਟਾ ਬੱਚਾ ਕਈ ਵਾਰ ਮੈਂ ਉਹਦੀ ਗੋਦੀ 'ਚ ਵੀ ਬਿਠਾ ਲੈਂਦੀ, ਉਹਨੇ ਚੁੱਪ ਨਹੀਂ ਕਰਨਾ, ਰੋਈ ਜਾਣਾ, ਹਾਏ ਮੰਮੀ, ਹਾਏ ਮੰਮੀ। ਬੱਚੇ ਸਾਰੇ ਹੀ ਰੋਂਦੇ ਨੇ, ਬਟ ਬਾਹਲੇ ਛੋਟੇ ਬੱਚਿਆਂ ਨੂੰ ਆਪਦਾ ਆਪ ਸੰਭਾਲਣਾ ਵੀ ਨਹੀਂ ਆਉਂਦਾ। ਬੱਸ ਨੇ ਬ੍ਰੇਕ ਮਾਰੇ, ਬੱਚਾ ਠਾਹ ਥੱਲੇ ਮੂਧੇ ਮੂੰਹ ਵੱਜਦਾ ਆ। ਐਡੀ ਦੂਰ ਤੁਸੀਂ ਪਾ ਦਿੰਦੇ ਹੋ, 2 ਕੁ ਸਾਲ ਉਹਨੂੰ ਨੇੜੇ ਦੇ ਸਕੂਲ 'ਚ ਲਵਾ ਲਿਆ ਕਰੋ। ਚਾਹੇ ਕੋਈ ਸਕੂਲ ਦਾ ਬੋਰਡ ਚਲੋ ਵਧੀਆ ਹੋਵੇ, ਉਹ ਤੁਹਾਡੀ ਚੁਆਇਸ ਆਪਣੀ, ਹੈ ਨਾ। ਥੋੜ੍ਹਾ ਨੇੜੇ ਦੇ ਸਕੂਲ ਦੇ ਵਿੱਚ ਜਵਾਕਾਂ ਨੂੰ ਪਾ ਲਿਆ ਕਰੋ। ਥੋੜ੍ਹੇ ਕੁ ਵੱਡੇ ਹੋ ਜਾਣ, ਥੋੜ੍ਹੇ ਕੁ ਸੰਭਲ ਲੈਣ, ਤੁਹਾਨੂੰ ਕੋਈ ਵਧੀਆ ਸਕੂਲ ਲੱਗਦਾ, ਕਿਸੇ ਦਾ ਸਕੂਲ ਦਾ ਐਜੂਕੇਸ਼ਨ ਸਿਸਟਮ ਵਧੀਆ ਲੱਗਦਾ, ਤੁਸੀਂ ਉੱਥੇ ਪਾਓ ਉਸ ਜਵਾਕ ਨੂੰ ਸਕੂਲ। ਬਟ ਇੰਨੇ ਵੀ ਪੇਪਰ ਕੱਟਣ ਵਾਲੇ ਸਕੂਲ 'ਚ ਜਵਾਕ ਨਾ ਪਾਓ ਕਿ ਦਿਖਾਵੇ ਹੀ ਕਰੀ ਜਾਣ ਤੁਸੀਂ, ਚਾਅ ਸਾਡੇ ਜਵਾਕ ਦੀ ਫੋਟੋ ਆ ਗਈ, ਸਾਡੇ ਜਵਾਕ ਦੀ ਫੋਟੋ ਆ ਗਈ। ਫੋਟੋ ਵੀ ਤੁਹਾਡੇ ਜਵਾਕ ਦੀ ਡਿਸਕਵਰੀ 'ਤੇ ਆ ਗਈ। ਤਾਂ ਇਹਨਾਂ ਗੱਲਾਂ 'ਤੇ ਪਲੀਜ਼ ਥੋੜ੍ਹਾ ਧਿਆਨ ਦੇਣ ਦੀ ਲੋੜ ਆ। ਤੁਹਾਨੂੰ ਲੱਗਿਆ ਕੁਛ ਵੀ, ਤੁਸੀਂ ਕਮੈਂਟ ਕਰਿਓ। ਕੁਛ ਵੀ ਤੁਹਾਨੂੰ ਲੱਗਿਆ ਕਿ ਭਾਈ ਇਹਨੇ ਮਾੜਾ ਬੋਲਤਾ ਹੈ, ਤਾਂ ਮੈਨੂੰ ਮਾਫ ਕਰਿਓ, ਬਟ ਜੋ ਮੈਨੂੰ ਲੱਗਿਆ, ਮੈਂ ਸੱਚੀਆਂ ਗੱਲਾਂ ਹੀ ਕਹੀਆਂ ਨੇ। 5 ਸਾਲ ਟੀਚ ਕੀਤਾ ਹੈ ਮੈਂ, 5 ਸਾਲ, ਉਹ ਵੀ ਪੰਜ ਛੇ ਸਕੂਲਾਂ ਦੇ ਵਿੱਚ। ਸਾਰਿਆਂ ਦੇ ਜਿਹੜੇ ਗੁਣ ਨੇ, ਸਾਰੇ ਸਕੂਲਾਂ ਦੇ ਬਾਰੇ ਮੈਨੂੰ ਪਤਾ ਹੈ, ਕੀ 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 ਹੁੰਦਾ ਹੈ, ਮੈਨੂੰ ਪਤਾ ਆ। ਜਿੰਨਾ ਟਾਈਮ ਪੇਰੈਂਟਸ ਧਿਆਨ ਨਹੀਂ ਦਿੰਦੇ ਪੜ੍ਹਾਈ ਦੇ ਉੱਤੇ, ਉਨਾ ਟਾਈਮ ਟੀਚਰ ਕੁਛ ਨਹੀਂ ਕਰ ਸਕਦੇ। ਤੁਸੀਂ ਕਹੋਗੇ ਅਸੀਂ ਵਿਹਲੇ ਨਹੀਂ ਹੈਗੇ। ਅੱਧਾ ਘੰਟਾ ਤਾਂ ਆਪਣੇ ਬੱਚੇ ਵਾਸਤੇ ਕੱਢ ਹੀ ਸਕਦੇ ਹੋ ਨਾ। ਫੋਨ ਵੀ ਤਾਂ ਚਲਾਉਂਦੇ ਹੋ ਸਾਰਾ ਦਿਨ, ਕੱਢ ਸਕਦੇ ਹਾਂ ਟਾਈਮ ਆਪਣੇ ਬੱਚੇ ਵਾਸਤੇ। ਫਿਰ ਬੱਚਿਆਂ ਤੋਂ ਐਕਸਪੈਕਟ ਵੀ ਨਾ ਕਰੋ ਕਿ ਵੱਡੇ ਹੋ ਕੇ ਕੁਛ ਬਣ ਜਾਣਗੇ। ਬੱਚਿਆਂ ਨੂੰ ਜਨਮ ਦਿੱਤਾ, ਇੰਨਾ ਪਿਆਰ ਆ, ਉਹਨਾਂ ਦੀਆਂ ਰੀਝਾਂ ਪੂਰੀਆਂ ਕਰਦੇ ਹੋ, ਉਹਨਾਂ ਦੇ ਏਡੇ ਏਡੇ ਸਕੂਲਾਂ ਦੀਆਂ ਫੀਸਾਂ ਭਰ ਰਹੇ ਹੋ, ਅੱਧਾ ਪੌਣਾ ਘੰਟਾ ਆਪਣੇ ਬੱਚਿਆਂ ਵਾਸਤੇ ਕੱਢ ਸਕਦੇ ਨਾ ਤੁਸੀਂ। ਜੇ ਨਹੀਂ ਕੱਢ ਸਕਦੇ, ਜਦੋਂ ਤੁਹਾਡਾ ਬੱਚਾ ਸਾਰਾ ਦਿਨ ਫੋਨ ਚਲਾਉਂਦਾ, ਸਾਰਾ ਦਿਨ ਫੋਨ ਚਲਾਉਂਦਾ, ਤੁਸੀਂ ਐਜ਼ ਆ ਉਹਨੂੰ ਕੋਈ ਪੋਇਮ ਹੀ ਲਾ ਦਿਓ, ਕੋਈ ABC ਲਾ ਦਿਓ, ਕੋਈ 1 2 ਲਾ ਦਿਓ। ਮੇਰੇ ਪਿਆਰੇ ਪੇਰੈਂਟਸ, ਤੁਹਾਨੂੰ ਵੀ ਧਿਆਨ ਦੇਣ ਦੀ ਲੋੜ ਆ ਬੱਚਿਆਂ ਦੇ ਉੱਤੇ। ਗਲਤੀ ਹੋਈ ਤਾਂ ਮੈਨੂੰ ਮਾਫ ਕਰਿਓ ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you very much.